ਸਾਡੀ ਮੰਡੀ ਦੇ ਵਿੱਚ ਗੁੱਜਰ ਆ, ਇੱਕ ਟੋਲੀ ਆਉਂਦੀ ਆ, ਦੂਜੀ ਆ ਜਾਂਦੀ ਆ, ਇੱਕ ਚਲੇ ਜਾਂਦੀ, ਦੂਜੀ ਆ ਜਾਂਦੀ ਆ, ਤੇ ਇਹਨਾਂ ਸਾਰੀਆਂ ਇੱਟਾਂ ਮਤਲਬ ਕਿ ਸਭ ਕੁਛ ਖਰਾਬ ਕਰਤਾ ਇਸ।
ਹੂੰ
ਦਿੱਤਾ ਜਾਵੇ, ਨਾ ਤਾਂ ਬੰਨ ਤੇ ਕੋਈ ਰੁੱਖ ਰਹਿਣ ਦਿੰਦੇ ਆ।
ਹਾਂ।
ਅਸੀਂ ਪੰਦਰਾਂ ਵੀਹ ਰੁੱਖ ਲਾਏ ਸੀ ਪਿੰਡ ਤੇ ਉਹ ਉਹਨਾਂ ਦੇ ਵਿੱਚੋਂ ਇੱਕ ਵੀ ਰੁੱਖ ਸਾਬਤ ਨਹੀਂ ਹੈਗਾ, ਸਾਰੇ ਇਹਨਾਂ ਦੇ ਡੰਗਰਾਂ ਨੇ ਪੱਟ ਘੱਤੇ ਆ।
ਹੂੰ ਹੂੰ ਹੂੰ
ਇੱਕ ਬੰਨੇ ਮੰਤਰੀ ਦਾ ਸਾਹਿਬ ਆਖੀ ਜਾਂਦੇ ਆ ਲਾਓ ਰੁੱਖ ਲਾਓ ਰੁੱਖ ਲਾਓ, ਜਿੰਨਾ ਚਿਰ ਇਹਨਾਂ ਗੁੱਜਰਾਂ ਦਾ ਕੋਈ ਮਸਲਾ ਹੱਲ ਨਹੀਂ ਹੁੰਦਾ ਉਹਨਾਂ ਚਿਰ ਰੁੱਖ ਲਾਉਣ ਦਾ ਵੀ ਸਾਨੂੰ ਕੀ ਫਾਇਦਾ।
ਰੁੱਖ ਲਾਓ। ਹੂੰ ਹੂੰ ਹੂੰ
ਇੱਕ ਸਾਡੀਆਂ ਫਸਲਾਂ ਦਾ ਨੁਕਸਾਨ ਬਹੁਤ ਜ਼ਿਆਦਾ ਕਰਨ ਦਾ ਵੀ ਪੰਚਾਇਤ ਨੇ ਪੈਲੀ ਦਿੱਤੀ ਹੋਈ ਆ, ਸਾਡੇ ਆ ਮੰਡੀ ਦੀ ਹਾਲਤ ਵੇਖ ਲਓ ਕਿੰਨੀ ਬੁਰੀ ਹੋ ਕੀਤੀ ਪਈ ਇਹਨਾਂ ਨੇ।
ਹੂੰ ਹੂੰ ਹੂੰ
ਜਿਹੜਾ ਇੱਥੇ ਆਉਂਦਾ ਇੱਟਾਂ ਪੱਟ ਪੱਟ ਕੇ ਸੁੱਟੀ ਜਾਂਦਾ।
ਹੂੰ
ਹਾਂਜੀ, ਅਸੀਂ ਇਹਨਾਂ ਨੂੰ ਅਸੀਂ ਇਹਨਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਮੰਡੀ ਜਿੰਨਾ ਗੰਦ ਮਾਰਿਆ ਉਹਦੀ ਜਾਂ ਤਾਂ ਸਫਾਈ ਕਰ ਦੇਣ ਤੇ ਜਾਂ ਮੁੰਡੇ ਨੂੰ, ਉਹ ਇਹ ਮੁੰਡੇ ਦਾ ਜ਼ਿੰਮੇਵਾਰ ਆ ਤੇ ਉਹ ਮੁੰਡੇ ਨੂੰ ਖਰਚਾ ਦੇ ਦੇਣ, ਉਹ ਸਫਾਈ ਕਰ ਦੂਗਾ ਮੰਡੀ ਦੀ।
ਹੂੰ ਮੰਡੀ ਦਾ ਹੂੰ
ਹਾਂ, ਤੇ ਅਸੀਂ ਇਹਨਾਂ ਨੂੰ ਕਿਹਾ ਇਹ ਸਾਨੂੰ ਹੁਣ ਖਰਚਾ ਵੀ ਨਹੀਂ ਦੇ ਰਹੇ, ਮੰਡੀ 'ਚ ਜਿੰਨਾ ਜਿੰਨਾ ਗੋਹਾ ਤੁਹਾਨੂੰ ਸ਼ਾਰਟ ਨਾਲ ਵਿਖਾ।
ਤਾਂ ਇੱਕ ਸੜਕਾਂ ਤੇ ਜਦੋਂ ਜਾਂਦੇ ਕਿਸੇ ਨੂੰ ਐਮਰਜੈਂਸੀ ਹੋਵੇ, ਇਹਨਾਂ ਨੇ ਕਦੀ ਰਾਹ ਨਹੀਂ ਦਿੱਤਾ।
ਹੂੰ
ਇਹਨਾਂ ਨੇ ਕਦੀ ਇਹ ਨਹੀਂ ਆਖਿਆ ਵੀ ਡੰਗਰ ਅਸੀਂ ਜਲਦੀ ਪਾਸੇ ਕਰ ਦਈਏ ਵੀ ਕਿਸੇ ਨੂੰ ਜਲਦੀ ਹੋਊਗੀ।
ਹੂੰ
ਇਹਨਾਂ ਆਪਦੀ ਮਸਤੀ ਨਾਲ ਤੁਰੇ ਜਾਣਾ। ਹਾਲਾਂਕਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਡੀ ਰੁਕਣੇ ਵਾਲਾ, ਜਿਹਨੂੰ ਬਾਣਾ ਵਾਲੀ ਵੀ ਕਹਿੰਦੇ ਆ, ਤਹਿਸੀਲ ਫਿਰੋਜ਼ਪੁਰ, ਡਿਸਟ੍ਰਿਕਟ ਫਿਰੋਜ਼ਪੁਰ, ਜ਼ਿਲ੍ਹਾ ਫਿਰੋਜ਼ਪੁਰ। ਅਸੀਂ ਮੰਡੀ ਦੇ ਵਿੱਚ, ਦਾਣਾ ਮੰਡੀ ਦੇ ਵਿੱਚ ਮੌਜੂਦ ਆ, ਤੁਸੀਂ ਦੇਖ ਸਕਦੇ ਪਿੱਛੇ। ਅੱਜ ਇੱਥੇ ਸਾਡਾ ਵੀਡੀਓ ਬਣਾਉਣ ਦਾ ਜਿਹੜਾ ਮਕਸਦ, ਇੱਕ ਪੰਜਾਬ ਦੀ ਬਹੁਤ ਵੱਡੀ ਅਲਾਮਤ ਕਹਿ ਸਕਦੇ ਆ। ਮੇਰੇ ਖਿਆਲ ਦੇ ਵਿੱਚ ਇਸ ਇਲਾਕੇ ਨੂੰ ਜਿੱਥੇ ਹੜ੍ਹਾਂ ਦਾ ਲਗਾਤਾਰ ਜਿਹੜਾ ਸਾਹਮਣਾ ਕਰਨਾ ਪੈਂਦਾ, ਉੱਥੇ ਗੁੱਜਰਾਂ ਦਾ ਜਿਹੜਾ ਬਹੁਤ ਵੱਡਾ ਜਿਹੜਾ ਟੋਲਾ ਕਹਿ ਸਕਦੇ ਆ, ਜਾਂ ਲਗਾਤਾਰ ਜਿਹੜਾ ਕਹਿ ਲਓ ਵੀ ਮੇਰੇ ਖਿਆਲ 'ਚ ਪੂਰਾ ਪੰਜਾਬ ਜਿਹੜਾ, ਪੰਜਾਬ ਦੇ ਵਿੱਚ ਇਹ ਜਿਹੜੀ ਥਾਂ ਜਿੰਨੀ ਵੀ ਹੈਗੀ ਸਤਲੁਜ ਦਰਿਆ ਦਾ ਕੰਢਾ ਇਲਾਕਾ ਹੈਗਾ ਜਾਂ ਦਰਿਆਈ ਕੰਢਾ ਹੈਗਾ, ਇਹ ਜਿਹੜਾ ਬੰਨ ਹੈਗਾ, ਤੁਸੀਂ ਪਿੱਛੇ ਬੰਨ ਵੀ ਦੇਖ ਸਕਦੇ, ਮੈਂ ਤੁਹਾਨੂੰ ਤਸਵੀਰਾਂ ਵਿਖਾ ਦੇਣਾ, ਘੁਮਾਇਓ ਮਾੜਾ ਜਿਹਾ ਕੈਮਰਾ। ਜਿਹੜਾ ਇਹ ਬੰਨ ਹੈਗਾ, ਇਹ ਕਰੀਬ ਆਪਾਂ ਗੱਲ ਕਰ ਸਕਦੇ ਹਾਂ ਕਿ ਜਿਹੜਾ ਆਪਣਾ ਗੱਟੇ ਬਾਦਸ਼ਾਹ ਤੋਂ ਕਹਿ ਲਓ ਜਾਂ ਬੰਗਾਲੀ ਵਾਲੇ ਪੁਲ ਤੋਂ ਕਹਿ ਲਓ ਜਾਂ ਹਰੀਕੇ ਹੈਡਵਰਕਸ ਤੋਂ ਕਹਿ ਲਓ, ਤੁਸੀਂ ਬੰਨ ਵੇਖ ਸਕਦੇ ਮੇਰੇ ਪਿੱਛੇ। ਔਰ ਦੂਸਰੇ ਬੰਨੇ ਤੁਸੀਂ ਇਹ ਵੇਖ ਸਕਦੇ, ਸਹੀ ਸਹੀ ਕੈਮਰਾ ਘੁਮਾ ਦੇ ਸਾਰੇ, ਵੀ ਬਾਣਾ ਵਾਲੀ ਜਿਹੜੀ ਰੁਕਣਾ ਬਾਣਾ ਵਾਲੀ ਰੁਕਣੇ ਵਾਲਾ ਜਿਹੜਾ ਦਾਣਾ ਮੰਡੀ ਹੈਗੀ ਏ, ਜਿਹੜੀ ਗ੍ਰੇਨ ਮਾਰਕੀਟ ਹੈਗੀ ਹੈ, ਤੁਸੀਂ ਤਸਵੀਰਾਂ ਦੇ ਵਿੱਚ ਸਾਰੀ ਮੰਡੀ ਤੁਸੀਂ ਦੇਖ ਲਓ ਕਿ ਸਾਡੇ ਇਲਾਕੇ ਦੀ ਕਹਿ ਸਕਦੇ ਹਾਂ ਵੀ ਕੋਈ ਇਹੋ ਜਿਹੀ ਮੰਡੀ ਨਹੀਂ ਹੈਗੀ ਜਿੱਥੇ ਗੁੱਜਰਾਂ ਦੀਆਂ ਕੋਈ ਡੇਢ ਸੌ, ਦੋ ਸੌ, ਪੰਜ ਸੌ, ਚਾਰ ਸੌ ਡੰਗਰ ਜਾਂ ਟੋਲੀ ਨਾ ਰਹਿੰਦੀ ਹੋਵੇ ਨਾ ਰਹਿੰਦੀ ਹੋਵੇ। ਸੋ ਵੀਡੀਓ ਬਣਾਉਣ ਦਾ ਅੱਜ ਮਕਸਦ ਹੈਗਾ, ਤੁਹਾਨੂੰ ਅੱਗੇ ਗੱਲਬਾਤ ਵੀ ਸਾਰੀ ਸੁਣਾਵਾਂਗੇ ਵੀ ਇੱਥੇ ਜਿਹੜੇ ਇਲਾਕੇ ਦੇ ਵੀਰ ਇਕੱਠੇ ਹੋਏ ਸੀ, ਉਹਨਾਂ ਨੇ ਗੱਲਬਾਤ ਵੀ ਸਾਰੀ ਕੀਤੀ ਹੈ। ਸਮੱਸਿਆ ਕੀ ਹੈ? ਸਮੱਸਿਆ ਬਹੁਤ ਵੱਡੀ ਹੈਗੀ ਹੈ, ਜਿੱਥੇ ਆਵਾਜਾਈ ਨੂੰ ਇਹ ਪ੍ਰਭਾਵਿਤ ਕਰਦੇ ਹੈਗੇ ਆ, ਜਿਹੜਾ ਵੱਡੀਆਂ ਵੱਡੀਆਂ ਟੋਲੀਆਂ ਲੈ ਕੇ ਸੜਕਾਂ ਤੇ ਚੜ੍ਹਦੇ ਆ। ਪੰਜਾਬ ਦੇ ਵਿੱਚ ਇੱਕ ਬੰਨੇ ਤਾਂ ਸਰਕਾਰ ਵੱਲੋਂ ਪੁਰਜੋਰ ਵੱਡੇ ਪੱਧਰ ਤੇ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਜਿਹੜਾ ਰੁੱਖ ਲਾਉਣ ਦੀ, ਔਰ ਜਿੰਨੀਆਂ ਵੀ ਸਮਾਜ ਸੇਵੀ ਐਨ ਜੀ ਓ ਸੰਸਥਾਵਾਂ ਹੈਗੀਆਂ, ਜਿਹੜੇ ਸੰਤ ਮਹਾਂਪੁਰਖ ਹੈਗੇ ਆ, ਵੱਡੇ ਵੱਡੇ ਕਾਰ ਸੇਵਾ ਵਾਲੇ ਜਿਹੜੇ ਮਹਾਂਪੁਰਖ ਹੈਗੇ, ਉਹ ਰੁੱਖ ਲਾ ਰਹੇ ਹੈਗੇ। ਇਹਨਾਂ ਦਿਨਾਂ ਦੇ ਵਿੱਚ ਜਿਹੜਾ ਸਾਉਣ ਭਾਦਰੋਂ ਜਿਹੜਾ ਵਰਖਾ ਦੇ ਦਿਨ ਹੁੰਦੇ ਆ, ਵੱਡੇ ਪੱਧਰ ਤੇ ਰੁੱਖ ਲਾਏ ਜਾਂਦੇ ਆ ਸਮਾਜ ਸੇਵੀਆਂ ਦੁਆਰਾ। ਲੇਕਿਨ ਜਿਹੜਾ ਇੱਕ ਅਲਾਮਤ ਸਾਡੇ ਇਲਾਕੇ ਨੂੰ ਚਿੰਬੜੀ ਹੋਈ ਏ, ਫਿਰੋਜ਼ਪੁਰ ਫਾਜ਼ਿਲਕਾ ਜ਼ਿਲ੍ਹੇ ਨੂੰ ਜਿੰਨੇ ਵੀ ਹੈਗੀ ਏ, ਕਿ ਮੰਡੀ ਵਿੱਚ ਤੁਸੀਂ ਦੇਖ ਲਓ, ਇਕਲੌਤੀ ਮੰਡੀ ਨਹੀਂ ਹੈਗੀ, ਸਾਡੀਆਂ ਜਿੰਨੇ ਵੀ ਇਲਾਕੇ ਦੀਆਂ ਮੰਡੀਆਂ ਹੈਗੀਆਂ, ਸਾਰੀਆਂ ਮੰਡੀਆਂ ਦਾ ਇਹੀ ਹਾਲ ਹੈਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆ ਤੁਹਾਡੇ ਨਾਲ ਗੱਲਬਾਤ ਵੀ ਆਪਾਂ ਕਰਦੇ ਹੈਗੇ ਸਾਰੀ ਕਿ ਇੱਕ ਕਿਸਾਨਾਂ ਨੂੰ, ਜਿਹੜੇ ਕਿਸਾਨ ਹੈਗੇ, ਕਿਸਾਨਾਂ ਨੂੰ ਇਕੱਠਿਆਂ ਹੋ ਕੇ, ਕਿਉਂਕਿ ਕਿਸਾਨਾਂ ਦਾ ਵੱਡੇ ਪੱਧਰ ਤੇ ਕੋਈ ਵੀ ਫਸਲ ਏ, ਫਸਲਾਂ ਦਾ ਨੁਕਸਾਨ ਕਰਦੇ ਹੈਗੇ ਆ, ਰੁੱਖਾਂ ਦਾ ਨੁਕਸਾਨ ਕਰਦੇ ਹੈਗੇ, ਸਾਡੀ ਜਿਹੜੀ ਜਿਹੜੀ ਸੜਕੀ ਆਵਾਜਾਈ ਨੂੰ ਪ੍ਰਭਾਵਿਤ ਕਰਦੇ ਆ, ਉਹਨਾਂ ਦੇ ਵੱਡੇ ਪੱਧਰ ਤੇ ਉੱਤੇ ਗੋਹਾ ਖਿਲਾਰਦੇ ਹੈਗੇ ਆ ਔਰ ਐਕਸੀਡੈਂਟ ਹੋਣ ਦਾ ਵੱਡਾ ਕਾਰਨ ਜਿਹੜਾ ਬਣਦੇ ਹੈਗੇ। ਆਓ ਆਪਾਂ ਕਰਦੇ ਆ ਗੱਲਬਾਤ ਤੇ ਵੇਖਦੇ ਆ ਤਸਵੀਰ। ਇਹ ਨਾਂ ਕੀ ਆਪਣਾ?
ਨਾਮ ਮੇਰਾ ਪ੍ਰੇਮ ਸਿੰਘ, ਪਿੰਡ ਗੁਰਦਿੱਤੀ ਵਾਲਾ ਜੀ।
ਇਹ ਠੀਕ ਹੈ ਜੀ।
ਇਹ ਰੁਕਣੇ ਵਾਲਾ ਮੰਡੀ ਆ, ਇਹ ਸਾਡੀ ਇੱਕ ਇਕਲੌਤੀ ਮੰਡੀ ਇਲਾਕੇ ਦੀ ਹੀ, ਸਭ ਤੋਂ ਪਹਿਲਾਂ ਮੰਡੀ ਇਹ ਫੋਕਲ ਪੁਆਇੰਟ ਬਣਿਆ ਸੀਗਾ ਤੇ ਇਹ ਮੰਡੀ ਦੀ ਹਾਲਤ ਤਾਂ ਬਹੁਤ ਤਰਸਯੋਗ ਹੋ ਗਈ ਆ।
ਹੂੰ ਹੂੰ ਹੂੰ
ਜਦੋਂ ਕਿ ਅਸੀਂ ਕਿਸਾਨਾਂ ਵਜੋਂ ਅਸੀਂ ਬੇਨਤੀ ਕਰਦੇ ਆ ਸਰਕਾਰ ਨੂੰ ਕਿ ਸਾਡੀ ਮੰਡੀ ਦੇ ਵਿੱਚ ਗੁੱਜਰ ਆ, ਇੱਕ ਟੋਲੀ ਆਉਂਦੀ ਆ, ਦੂਜੀ ਆ ਜਾਂਦੀ ਆ, ਇੱਕ ਚਲੇ ਜਾਂਦੀ, ਦੂਜੀ ਆ ਜਾਂਦੀ ਆ, ਤੇ ਇਹਨਾਂ ਸਾਰੀਆਂ ਇੱਟਾਂ ਮਤਲਬ ਕਿ ਖਰਾਬ ਕੋ ਖਰਾਬ ਕਰਤਾ।
ਹੂੰ ਹੂੰ
ਇਸ ਟਾਈਮ ਅਸੀਂ ਮੰਡੀ 'ਚ ਖੜੇ ਆ ਤੇ ਗੁੱਜਰ ਸਾਹਿਬ ਵੀ ਸਾਡੇ ਨਾਲ ਖੜੇ ਆ, ਇਹ ਇੱਥੋਂ ਜਾਂਦੇ ਨਹੀਂਗੇ, ਦੂਜੇ ਤੀਜੇ ਦਿਨ ਸਾਡੇ ਕੋਲੇ ਆ ਜਾਂਦੇ ਆ ਇੱਥੇ, ਤੇ ਕੋਈ ਨਾ ਕੋਈ ਟੋਲੀ ਆ ਜਾਂਦੀ ਆ।
ਹੂੰ ਹੂੰ ਕੋਈ ਨਾ ਕੋਈ ਟੋਲੀ ਆ ਜਾਂਦੀ ਇੱਕ ਚਲੇ।
ਸਰਕਾਰ ਇਹਨਾਂ ਦਾ ਇੰਤਜ਼ਾਮ ਕਰੇ ਇਹਨਾਂ ਦਾ ਕੋਈ ਕਿ ਇਹ ਸਾਡੀ ਮੰਡੀ ਦਾ ਖਹਿੜਾ ਛੱਡਣ, ਤੇ ਸਾਡੀ ਮੰਡੀ ਦਾ ਬਹੁਤ ਜ਼ਿਆਦਾ ਨੁਕਸਾਨ ਇਹ ਕਰ ਰਹੇ ਆ।
ਹੂੰ ਹੂੰ ਹੂੰ
ਤੇ ਮੰਡੀ ਦੀਆਂ ਸੜਕਾਂ ਵੀ ਨੀਵੀਆਂ, ਜਿਹੜੀਆਂ ਕਿ ਸਰਕਾਰ ਸਰਕਾਰ ਨੂੰ ਇਹਨਾਂ ਸੜਕਾਂ ਬਾਰੇ ਸੋਚਣਾ ਚਾਹੀਦਾ।
ਹੂੰ
ਕਹਿੰਦੇ ਸੀ ਪਿੱਛੇ ਚੇਅਰਮੈਨ ਕਹਿੰਦੇ ਸੀ ਕਿ ਇਹ ਬਣ ਚੱਲੀ ਆ ਸੜਕਾਂ ਤੇ, ਪਰ ਨਹੀਂ ਅਜੇ ਤੱਕ ਬਣੀ।
ਹੂੰ
ਅਸੀਂ ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਨ ਜਾ ਰਹੇ ਹਾਂ ਲਿਖਤੀ ਕਿ ਸਾਡੀ ਮੰਡੀ ਦਾ ਕੁਛ ਨਾ ਕੁਛ ਮਤਲਬ ਕਿ ਕੀਤਾ ਜਾਵੇ।
ਹੂੰ ਹੂੰ
ਤੇ ਬਾਕੀ ਜ਼ਿਆਦਾ ਤੇ ਇਹਨਾਂ ਦੀ ਪ੍ਰੋਬਲਮ ਆ, ਜੇ ਸਾਡੀ ਚਾਰ ਦੀਵਾਰੀ ਮੰਡੀ ਦੀ ਹੋ ਜੇ ਤੇ ਅਸੀਂ ਇਹਨੂੰ ਜਿੰਦਾ ਲਾ ਦਿਆ ਕਰੀਏ।
ਹੂੰ
ਇਹ ਸਾਡਾ ਮੰਡੀ ਦਾ ਬਹੁਤ ਬੁਰਾ ਹਾਲ ਕੀਤਾ ਇਹਨਾਂ ਨੇ।
ਹੂੰ
ਤੇ ਹੁਣ ਅੱਜ ਵੀ ਇਹਨਾਂ ਨੂੰ ਬੇਨਤੀ ਕੀਤੀ ਆ, ਇਹ ਆ ਰਿਹਾ ਸਵੇਰੇ ਅਸੀਂ ਅੱਠ ਵਜੇ ਇੱਥੋਂ ਜਾ ਰਹੇ ਹਾਂ, ਚਲੇ ਜਾਂਗੇ, ਤੇ ਇਹ ਤੋਂ ਬਾਅਦ ਇਹ ਆ ਰਿਹਾ ਕਿ ਅਸੀਂ ਤੁਹਾਡੇ ਪਿੰਡ 'ਚ ਨਹੀਂ ਆਉਂਦੇ।
ਹੂੰ ਹੂੰ
ਅਸੀਂ ਇਹ ਇਹ ਗੱਲ ਤੇ ਪੰਚਾਇਤ ਸਹਿਮਤ ਹੋ ਗਈ ਆ, ਆੜਤੀਆ ਸਾਹਿਬ ਵੀ ਨਾਲ ਆ ਸਾਰੇ ਪਿੰਡ ਦੇ, ਰੁਕਣੇ ਵਾਲੇ ਦੀ ਵੀ ਸਾਰੀ ਪੰਚਾਇਤ।
ਹੂੰ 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 ਵੈਸੇ ਵਾਹਿ ਖਾਲਸਾ ਵਾਹਿ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵੈਸੇ ਆਪਣੀ ਸਮੱਸਿਆ ਇਹ ਆ ਕਿ ਜਿਹੜਾ ਆਪਣਾ ਬੰਨ ਹੈਗਾ, ਦਰਿਆਈ ਇਲਾਕਾ ਕਹਿ ਸਕਦੇ ਨਾ ਆਪਾਂ, ਤੇ ਇੱਥੇ ਚਰਾਂਦਾ ਵਧੀਆ ਨੇ, ਇਹਨਾਂ ਸਹੂਲਤਾਂ ਮਿਲ ਜਾਂਦੀਆਂ, ਜਿਵੇਂ ਆਪਾਂ ਅੱਗੇ ਗੱਲ ਕੀਤੀ ਸਾਰਿਆਂ ਨੇ,
ਹਾਂਜੀ ਬਿਲਕੁਲ ਜੀ, ਹਾਂਜੀ ਵੀਰੇ, ਚਰਾਂਦਾ ਵਧੀਆ। ਹਾਂਜੀ ਹਾਂਜੀ, ਪਾਣੀ ਦੀ
ਰੁੱਖ ਵੀ ਨਵਾਂ ਲੱਗਾ, ਰੁੱਖ ਹੀ ਕੋਈ ਨਹੀਂ ਰਹਿਣ ਦਿੰਦੇ।
ਤੇ ਸਾਰਾ ਕੁਝ ਮਿਲ ਜਾਂਦਾ ਉਹਨਾਂ ਨੂੰ। ਰਸਤੇ ਖੁੱਲੇ ਹੈਗੇ ਆ, ਬੰਨ ਬਣੇ ਆ ਤੇ ਦਰਿਆ ਨਾਲ ਪਾਣੀ ਜੋ ਵੀ ਹੈਗਾ, ਜਿਵੇਂ ਕਹਿ ਦਿੰਦੇ ਵੀ ਮੱਛੀ ਨੂੰ ਵਧੀਆ ਪਾਣੀ ਜਿੱਥੇ ਸਾਫ਼ ਮਿਲੇ, ਉਹ ਮੱਛੀ ਵਧੀਆ ਉੱਥੇ ਨਾ ਨਜ਼ਾਰੇ ਲੈਂਦੀ ਹੈ।
ਹਾਂ ਬੰਨ ਬਣੇ ਆ,
ਤੇ ਬਾਈ ਜੀ, ਇਹ ਸਾਰਾ ਜਿਹੜਾ ਹੈਗੀ ਗੱਲਬਾਤ, ਇਹ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ ਤੁਸੀਂ?
ਕਹਿਣਾ ਕੀ ਚਾਹੁੰਦੇ ਆ ਵੀ ਅਸੀਂ ਤਾਂ ਪ੍ਰਸ਼ਾਸਨ ਅੱਗੇ ਹੀ ਬੇਨਤੀ ਕਰਦੇ ਆ ਵੀ ਇਹਨਾਂ ਦਾ ਕੋਈ ਨਾ ਕੋਈ ਮਸਲਾ ਹੱਲ ਕੀਤਾ ਜਾਵੇ, ਨਾ ਤਾਂ ਬੰਨ ਤੇ ਕੋਈ ਰੁੱਖ ਰਹਿਣ ਦਿੰਦੇ ਆ।
ਹਾਂ।
ਅਸੀਂ ਪੰਦਰਾਂ ਵੀਹ ਰੁੱਖ ਲਾਏ ਸੀ ਪਿੰਡ, ਤੇ ਉਹ ਉਹਨਾਂ ਦੇ ਵਿੱਚੋਂ ਇੱਕ ਵੀ ਰੁੱਖ ਸਾਬਤ ਨਹੀਂ ਹੈਗਾ, ਸਾਰੇ ਇਹਨਾਂ ਦੇ ਡੰਗਰਾਂ ਨੇ ਪੱਟ ਘੱਤੇ।
ਹੂੰ ਹੂੰ ਹੂੰ
ਇੱਕ ਬੰਨੇ ਮੰਤਰੀ ਸਾਹਿਬ ਆਖੀ ਜਾਂਦੇ ਆ ਲਾਓ ਰੁੱਖ ਲਾਓ ਰੁੱਖ ਲਾਓ, ਜਿੰਨਾ ਚਿਰ ਇਹਨਾਂ ਗੁੱਜਰਾਂ ਦਾ ਕੋਈ ਮਸਲਾ ਹੱਲ ਨਹੀਂ ਹੁੰਦਾ ਓਨਾ ਚਿਰ ਰੁੱਖ ਲਾਉਣ ਦਾ ਵੀ ਸਾਨੂੰ ਕੀ ਫਾਇਦਾ ਹੈ।
ਰੁੱਖ ਲਾਓ। ਹੂੰ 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 ਹੂੰ
ਇੱਕ ਸਾਡੀਆਂ ਫਸਲਾਂ ਦਾ ਨੁਕਸਾਨ ਬਹੁਤ ਜ਼ਿਆਦਾ ਕਰਨ ਡਏ ਆ।
ਹੂੰ
ਇੱਕ ਸਾਡੇ ਬੰਨ ਨੂੰ ਸਾਰਾ ਖੁਰਾਣਾ ਵੱਢ ਦਿੱਤਾ।
ਹੂੰ ਹਾਂਜੀ ਹਾਂਜੀ।
ਇਹ ਮੇਰੇ ਖਿਆਲ 'ਚ ਇਹ ਸਮੱਸਿਆ ਇਕੱਲੀ ਆਪਣੀ ਨਹੀਂ ਸਮੱਸਿਆ ਨਹੀਂ, ਆਪਣੇ ਇਲਾਕੇ ਦੀ ਸਮੱਸਿਆ ਸਾਰੀ ਪੰਜਾਬ ਦੀ।
ਇੱਕ ਹੋਰ ਆ ਵੀ ਜਦੋਂ ਇਹਨਾਂ ਦੇ ਡੰਗਰ ਨਹਿਰ ਦੇ ਵਿੱਚ ਵੜ ਜਾਂਦੇ, ਪਿਛਲੇ ਬੰਨੇ ਡਾਫ ਲੱਗ ਜਾਂਦੀ ਆ, ਨਹਿਰ ਟੁੱਟਣ ਦਾ ਵੀ ਖਤਰਾ ਅਹ, ਪਿਆ ਰਹਿੰਦਾ ਪਿੰਡ ਨੂੰ।
ਹੂੰ ਹੂੰ ਹੂੰ
ਇੱਕ ਵਾਰੀ ਨਹਿਰ ਟੁੱਟ ਵੀ ਗਈ ਆ ਦੂਲੇ ਵਾਲੇ ਕੋਲ ਇਹਨਾਂ ਦੇ ਡੰਗਰ ਬਹਾਉਣ ਨਾਲ।
ਠੀਕ ਹੈ। ਹੂੰ
ਤੇ ਜੇ ਆਖੀਦਾ ਤੇ ਇਹ ਗੱਲ ਹੀ ਨਹੀਂ ਅੱਗੋਂ ਸੁਣਦੇ।
ਹੂੰ ਹੁਣ ਇੱਥੇ ਇੱਥੇ ਅੱਜ ਕੀ ਗੱਲਬਾਤ ਹੋਈ ਜਿਹੜਾ ਤੁਸੀਂ ਮੇਰੇ ਆਉਣ ਤੋਂ ਪਹਿਲਾਂ ਜੋ ਗੱਲ?
ਅੱਜ ਵੀ ਇਹਨਾਂ ਨੂੰ ਇਹੀ ਗੱਲ ਆਖੀ ਆ ਵੀ ਤੁਸੀਂ ਭਾਈ ਆਪਦਾ ਹੋਰ ਕਿਨਾਰਾ ਕਰੋ, ਸਾਡੀ ਮੰਡੀ ਦਾ ਖਹਿੜਾ ਛੱਡੋ, ਵੀ ਅਸੀਂ ਇੱਥੇ ਫਸਲ ਲਾਉਣ ਨੂੰ ਮੰਡੀ ਬਣਾਈ ਹੋਈ ਆ, ਵੀ ਪੰਚਾਇਤ ਨੇ ਪੈਲੀ ਦਿੱਤੀ ਹੋਈ ਆ।
ਹੂੰ ਹਾਂ ਬਿਲਕੁਲ ਜੀ। ਹੂੰ
ਸਾਡੇ ਆ ਮੰਡੀ ਦੀ ਹਾਲਤ ਵੇਖ ਲਓ ਕਿੰਨੀ ਬੁਰੀ ਹੋ ਕੀਤੀ ਪਈ ਇਹਨਾਂ ਨੇ।
ਹੂੰ
ਜਿਹੜਾ ਇੱਥੇ ਆਉਂਦਾ ਇੱਟਾਂ ਪੱਟ ਪੱਟ ਕੇ ਸੁੱਟੀ ਜਾਂਦਾ, ਕੋਈ ਬੰਦਾ ਬੋਲਦਾ ਨਹੀਂ।
ਹੂੰ
ਜੇ ਕੋਈ ਬੋਲਦਾ ਤੇ ਉਹਨੂੰ
ਹੂੰ ਹੂੰ
ਉਹ ਭਰਾਵਾ ਪਟੀਚੀਆਂ ਤੇ ਤੂੰ ਨਾ ਪਟੀਚੀਆਂ ਨਹੀਂ, ਪਟੀਚੀਆਂ
ਪਰੀਚੀਆਂ ਸਾਰਿਆਂ ਬੱਲੇ
ਚਲੋ
ਤੋਂ ਬਗੈਰ ਹੀ ਆ ਪਈਆਂ।
ਆ ਵੇਖੋ, ਆ ਤੁਹਾਨੂੰ ਸਾਰੀ ਵੀਡੀਓ ਅਸੀਂ ਵਿਖਾਵਾਂਗੇ, ਸਾਰੀ ਵੀਡੀਓ ਸ਼ਾਰਟ ਲੈ ਰਹੇ ਦੇ ਨਾਲ ਮੰਡੀ ਦਾ ਹਾਲ।
ਕੋਈ ਨੀ, ਤੇਰੇ ਤੇਰੇ ਕੋਲ ਵੀ ਆਏ ਨਾ। ਹਾਂਜੀ ਹਾਂਜੀ। ਕੀ ਹੁਣ?
ਬਸ ਇਹੀ ਆ ਜੀ ਬੇਨਤੀ ਆ ਅਹ, ਸਰਕਾਰ ਅੱਗੇ ਵੀ ਇਹਨਾਂ ਦੇ ਕੋਈ ਨਾ ਕੋਈ ਮਸਲਾ ਹੱਲ ਕੀਤਾ ਜਾਵੇ।
ਹੂੰ ਹੂੰ ਹਾਂਜੀ ਬਾਈ ਜੀ, ਕੀ ਨਾਂ ਆਪਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਸਰਜੀਤ ਸਿੰਘ, ਪਿੰਡ ਗੁਰਦਿੱਤੀ ਵਾਲਾ।
ਹੂੰ
ਅਸੀਂ ਵੀਰ ਜੀ ਪਿੰਡ ਰੁਕਣੇ ਵਾਲੇ ਖੜੇ ਹੋਏ ਆ ਮੰਡੀ ਦੇ ਵਿੱਚ।
ਹੂੰ ਹੂੰ
ਇਹ ਮਸਲਾ ਜੀ ਗੁੱਜਰਾਂ ਦਾ।
ਹੂੰ
ਇਹ ਗੁੱਜਰ ਮੰਡੀ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਕਰ ਰਹੇ ਆ। ਵੇਖੋ ਤੁਸੀਂ ਨਾ, ਤੁਸੀਂ ਦੇਖਿਆ ਹੀ ਆ, ਸ਼ਾਟ ਲਏ ਅੱਗੇ ਗੋਹਾ ਕਿੰਨਾ ਇਹਨਾਂ ਨੇ ਮੰਡੀ ਦੇ ਵਿੱਚ ਖਿਲਾਰਿਆ ਹੋਇਆ, ਤੇ ਜੋ ਇੱਟਾਂ ਉੱਟਾਂ ਵੀ ਇਹਨਾਂ ਨੇ ਪੁੱਟ ਪੱਟ ਕੇ ਸੁੱਟੀਆਂ।
ਹੂੰ ਹੂੰ
ਹਾਲਾਂਕਿ ਇਹ ਸਾਡੇ ਜਿਵੇਂ ਅੱਗੇ ਦੱਸਿਆ ਚਾਚਾ ਜੀ ਨੇ ਕਿ ਸਾਡੇ ਇਲਾਕੇ ਦੀ ਇੱਕ ਇਕਲੌਤੀ ਮੰਡੀ ਆ, ਜੱਲੋਕਿਆਂ ਤੱਕ ਸਾਰੇ ਦਰਿਆਈ ਏਰੀਏ ਦਾ ਝੋਨਾ
ਹੂੰ ਹੂੰ ਹੂੰ
ਫੋਕਲ ਫੋਕਲ ਪੁਆਇੰਟ ਸੀਗਾ।
ਇੱਥੇ ਆਉਂਦਾ, ਤੇ ਮਤਲਬ ਕਿ ਪੰਜ ਸਾਢੇ ਪੰਜ ਲੱਖ ਬੋਰੀ ਇੱਥੇ ਫਸਲ ਦੀ ਤੁੱਲਦੀ ਆ।
ਹੂੰ ਹੂੰ ਹੂੰ
ਤੇ ਮੰਡੀ ਦਾ ਤੁਸੀਂ ਵੇਖੋ ਇਹਨਾਂ ਬਹੁਤ ਬੁਰਾ ਹਾਲ ਕੀਤਾ। ਇੱਕ ਸੜਕਾਂ ਤੇ ਜਦੋਂ ਜਾਂਦੇ ਕਿਸੇ ਨੂੰ ਐਮਰਜੈਂਸੀ ਹੋਵੇ, ਇਹਨਾਂ ਨੇ ਕਦੀ ਰਾਹ ਨਹੀਂ ਦਿੱਤਾ।
ਹੂੰ
ਇਹਨਾਂ ਨੇ ਕਦੀ ਇਹ ਨਹੀਂ ਆਖਿਆ ਵੀ ਡੰਗਰ ਅਸੀਂ ਜਲਦੀ ਪਾਸੇ ਕਰ ਦਈਏ ਵੀ ਕਿਸੇ ਨੂੰ ਜਲਦੀ ਹੋਊਗੀ।
ਹੂੰ
ਇਹਨਾਂ ਆਪਦੀ ਮਸਤੀ ਨਾਲ ਤੁਰੇ ਜਾਣਾ। ਹਾਲਾਂਕਿ ਇਹ ਐਕਸੀਡੈਂਟਾਂ ਦਾ ਵੀ ਕਾਰਨ ਬਣਦੇ ਆ।
ਹੂੰ
ਇੱਕ ਸਰਕਾਰ ਜਿਵੇਂ ਕਹਿ ਰਹੀ ਕਿ ਰੁੱਖ ਲਗਾਓ ਵੱਧ ਤੋਂ ਵੱਧ, ਅਸੀਂ ਪਿੱਛੇ ਜੇ ਅਠਾਰਾਂ ਉੱਨੀ ਬੂਟੇ ਲਾਏ ਫੱਤੇ ਬੁੜੇ, ਆਪਣੀ ਜ਼ਮੀਨ ਆ ਉੱਥੇ ਲਾਏ।
ਹੂੰ ਹੂੰ
ਇਹਨਾਂ ਦੇ ਡੰਗਰ ਗਏ, ਉਹਨਾਂ ਦੇ ਅਠਾਰਾਂ ਰੁੱਖਾਂ ਦੇ ਵਿੱਚੋਂ ਸਿਰਫ ਦੋ ਰੁੱਖ ਬਚੇ, ਉਹ ਵੀ ਹਾਲਾਂਕਿ ਅਸੀਂ ਟਾਈਮ ਦੇ ਉੱਤੇ ਚਲੇ ਗਏ ਤੇ ਮੱਝਾਂ ਮੁੱਝਾਂ ਇਹਨਾਂ ਦੀਆਂ ਭਜਾਤੀਆਂ, ਬਚ ਗਏ ਆ।
ਹੂੰ ਹੂੰ
ਤੇ ਬਾਕੀ ਜੇ ਇਹਨਾਂ ਦਾ ਕੋਈ ਹੱਲ ਸਾਰਾ ਇਲਾਕਾ ਆਪਣਾ ਪੰਜਾਬ ਹੀ ਰਲ ਕੇ ਕਰੂਗਾ ਤੇ ਹੋਣਾ ਵਾ।
ਹੂੰ ਹੂੰ
ਇਹ ਇੱਕ ਦੋ ਪਿੰਡਾਂ ਦੇ ਮਸਲਾ ਹੱਲ ਕੀਤਿਆਂ ਨਹੀਂ ਹੋਣਾ, ਕਿਉਂ ਆਪਾਂ ਸਾਰੇ ਪਿੰਡ ਇਹ ਮਿਥਲੀਏ ਵੀ ਇਹਨਾਂ ਨੂੰ ਆਪਾਂ ਅਸੀਂ ਪਿੰਡ 'ਚ ਨਹੀਂ ਵੜਨ ਦੇਣਾ ਵੀ ਨਾ।
ਹੂੰ ਬਿਲਕੁਲ।
ਜਿਵੇਂ ਲਾਗੇ ਲਾਗੇ ਵਾਲੇ ਸਾਰੇ ਸੋਚਣਗੇ ਤੇ ਫੇਰ ਹੀ ਇਹਨਾਂ ਦਾ ਮਸਲਾ ਹੱਲ ਹੋਣਾ ਵਾ।
ਹੂੰ
ਹਾਲਾਂਕਿ ਜੇ ਅਸੀਂ ਆਖੀਏ ਵੀ ਰੁਕਣੇ ਵਾਲਾ ਪਿੰਡ ਕੱਲਾ ਜਾਂ ਗੁਰਦਿੱਤੀ ਵਾਲਾ ਪਿੰਡ ਕੱਲਾ ਕਰ ਲੂਗੇ ਤੇ ਇਸ ਤਰ੍ਹਾਂ ਮਸਲਾ ਨਹੀਂ ਹੱਲ ਹੋਣਾ।
ਹੂੰ
ਇਹ ਸਾਰੀ ਵੀਰਾਂ ਨੂੰ ਬੇਨਤੀ ਆ ਵੀ ਰਲ ਮਿਲ ਕੇ ਇਹਨਾਂ ਦਾ ਮਸਲਾ ਹੱਲ ਕਰੀਏ। ਇਹ ਨਹੀਂ ਵੀ ਜੇ ਬਾਣਾ ਵਾਲੀ ਆਏ ਆ, ਰੁਕਣੇ ਵਾਲੇ ਵਾਲੇ ਆਖ ਇਹ ਦੂਜਾ ਪਿੰਡ ਆਖੇ ਵੀ ਜਾਂ ਰੁਕਣੇ ਵਾਲੇ ਆਉਂਦੇ, ਸਾਡੇ ਪਿੰਡ ਥੋੜਾ ਆਉਂਦੇ ਆ।
ਹੂੰ ਹੂੰ ਹੂੰ
ਇਹ ਜਾੜਾ ਆਪਣਾ ਸਾਰੇ ਕਰਦੇ, ਜੇ ਨੂੰ ਇਹ ਲੰਘ ਜਾਂਦੇ ਆ, ਕੋਈ ਝੋਨਾ ਨਹੀਂ ਛੱਡਦੇ ਸੜਕ ਦੇ ਨਾਲ ਨਾਲ, ਕੋਈ ਇਹਨਾਂ ਰੁੱਖ ਨਹੀਂ ਛੱਡਿਆ।
ਹੂੰ
ਤੇ ਉਹ ਵੇਖ ਲਓ ਬੰਨ, ਪਿਛਲੀ ਵਾਰ ਪਾਣੀ ਆਇਆ ਸੀ ਉਦੋਂ ਸਰਕਾਰ ਭੱਜੀ ਸੀ ਵੀ ਅਸੀਂ ਮਿੱਟੀ ਪਾਉਣੀ ਜਿੱਥੇ ਮਾੜਾ।
ਹੂੰ
ਉਹ ਵੇਖੋ ਤੁਸੀਂ ਸਾਹਮਣੇ ਬੰਨ ਦੇ ਉੱਤੇ ਡੰਗਰ ਚੜਾ ਕੇ ਪਾਰ ਕਰਦੇ ਤੇ ਬੰਨ ਵੇਖੋ ਕਿੰਨਾ ਖੁਰਿਆ ਪਿਆ ਵਾ।
ਹੂੰ
ਤੇ ਇਸ ਕਰਕੇ ਹੁਣ ਹੀ ਧਿਆਨ ਦੇਣ ਦੀ ਲੋੜ ਹੈ। ਜਦੋਂ ਪਾਣੀ ਆ ਜਾਂਦਾ ਉਦੋਂ ਧਿਆਨ ਦਿੱਤਾ, ਫਿਰ ਤੁਹਾਨੂੰ ਪਤਾ ਐਮਰਜੈਂਸੀ ਉਦੋਂ ਔਖਾ ਹੋ ਜਾਂਦਾ।
ਹੂੰ
ਠੀਕ ਹੈ ਜੀ, ਇੰਨੀਆਂ ਬੇਨਤੀਆਂ।
ਕਰਦੇ।
ਇਹ ਇਹ ਵੀ ਆਪਣੇ ਪੰਜਾਬ ਦੀ ਪੂਰੀ ਸਮੱਸਿਆ ਹੈ, ਆਪਣੇ ਪੰਜਾਬ ਦੇ ਕਿਸਾਨਾਂ ਨੂੰ, ਸਰਕਾਰ ਨੂੰ ਰਲ ਕੇ।
ਬਿਲ ਬਿਲਕੁਲ ਵੀਰ ਜੀ, ਸਾਰੇ ਪੰਜਾਬ ਨੂੰ ਇਹ ਸੋਚਣਾ ਚਾਹੀਦਾ ਵਾ, ਇਹ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਕਰ ਰਹੇ ਆ।
ਹੂੰ
ਤੇ ਬਾਕੀ ਰਲ ਮਿਲ ਕੇ ਜੇ ਹੱਲਾ ਮਾਰੀਏ ਤੇ ਕੋਈ ਏਡੀ ਗੱਲ ਵੀ ਨਹੀਂ ਹੈਗੀ। ਸਾਰੇ ਪੰਜਾਬ ਅੱਗੇ ਕਿਤੇ ਅਬਦਾਲੀ ਵਰਗੇ ਭਜਾ ਦੇ ਆ ਤੇ ਫਿਰ ਗੁੱਜਰ ਆ।
ਹੂੰ ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।